ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ Punjabi suit cutting stitching ਤੇ। ਅਸੀਂ ਤੁਹਾਡੇ ਲਈ ਅੱਜ ਆਪਾਂ ਇੱਕ ਨਾ ਬਾਜੂ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲੇ ਕੱਪੜਾ ਨਾ ਥੋੜਾ ਜਿਹਾ ਘੱਟ ਸੀ, ਇਹਨੂੰ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ। ਇਹਨੂੰ ਪਹਿਲਾਂ ਆਪਾਂ ਕਟਿੰਗ ਕਰ ਲੈਣਾ ਇਸੇ ਤਰ੍ਹਾਂ ਹੀ, ਜਿੰਨੀ ਆਪਾਂ ਨੂੰ ਬਾਜੂ ਦੀ ਲੈਂਥ ਚਾਹੀਦੀ ਹੈ। ਦੋਏ ਪੱਲੇ ਇੱਕ ਦੂਜੇ ਦੇ ਉੱਪਰ ਵਿਛਾ ਕੇ, ਚਾਹੇ ਤਾਂ ਪੁੱਠੇ ਵਿਛਾ ਲਿਓ, ਚਾਹੇ ਵਿਛਾ ਲਿਓ ਸਿੱਧੇ, ਇਹਨਾਂ ਨੂੰ ਤੁਸੀਂ ਦੇਖ ਲੈਣਾ ਵੀ ਤੁਸੀਂ ਕਿੰਨੀ ਲੈਂਥ ਤਿਆਰ ਕਰਨੀ ਹੈ। ਇਹ ਆਪਣੇ ਨਾ ਜੋੜ ਪਾਉਣਾ, ਇਹਦੇ ਵਿੱਚ ਜੋੜ ਲੱਗੂਗਾ। ਇਸ ਤਰ੍ਹਾਂ ਦੇਖੋ, ਕੱਪੜਾ ਵਿਛਾ ਲਿਆ ਹੈ। ਹਾਂਜੀ, ਇੱਥੋਂ ਆਪਾਂ ਨੇ ਕੀ ਕਰਨਾ, ਆਹ ਜਗ੍ਹਾ ਤੋਂ ਇਸ ਤਰ੍ਹਾਂ ਲੈਂਥ ਲੈ ਲੈਣੀ ਹੈ। ਅਸੀਂ ਇਹ 16 ਇੰਚ ਰੱਖਾਂਗੇ ਤਿਆਰ, ਤੇ ਜਿਹੜਾ ਇਹ ਚੀਜ਼ ਹੈ ਇਹ ਮੂਹਰੇ ਨਿਕਲ ਜੂ। ਇੱਥੇ ਥੋੜਾ ਜਿਹਾ ਆਪਾਂ ਨਾ ਕੋਈ ਡਿਜ਼ਾਈਨ ਬਣਾਵਾਂਗੇ ਪੱਟੀ ਨੂੰ। ਇੱਥੋਂ ਚੱਕਣਾ ਆਪਾਂ ਨਿਸ਼ਾਨ ਵੀ ਕਿੰਨੇ ਇੰਚ ਦੀ ਤਿਆਰ ਕਰਨੀ ਹੈ ਇਹ ਬਾਜ਼ੂ ਆਪਾਂ ਨੇ। ਇਸ ਤਰ੍ਹਾਂ 16 ਤਿਆਰ, ਇਹ ਲਾਵਾਂਗੇ ਆਪਾਂ 17 ਤੇ ਇਹ ਨਿਸ਼ਾਨ, ਕਿਉਂਕਿ 16 ਤੇ ਇੱਧਰ ਤਿਆਰ ਰੱਖ ਲੈਣੀ, 17 ਤੇ ਤਾਂ ਨਿਸ਼ਾਨ ਲਾਇਆ, ਅੱਧਾ ਇੰਚ ਪੌਣਾ ਇੰਚ ਆਪਣਾ ਸਲਾਈਆਂ 'ਚ ਜਾਊਗਾ। ਇਸੇ ਤਰ੍ਹਾਂ ਇਧਰੋਂ ਆਪਾਂ ਨਾ ਸੈਂਟਰ, ਮਤਲਬ ਕੱਪੜਾ ਆਪਾਂ ਸਿੱਧਾ ਕਰਕੇ ਸੈਟਿੰਗ ਕਰਕੇ ਕੱਪੜੇ ਦੀ 17 ਤੇ ਲਾ ਦੇਣਾ ਨਿਸ਼ਾਨ, ਤੇ ਫਿਰ ਇਹਦੀ ਕਰ ਦਾਂਗੇ ਕਟਿੰਗ, ਕਿਉਂਕਿ ਇਹ ਨਾ ਜਿਹੜੀ ਆਪਣੇ ਕੱਛਾਂ 'ਚ ਜੋੜ ਪਊਗਾ, ਇਹ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਨੇ ਕੱਛਾਂ 'ਚ ਜੋੜ ਪਾਉਣਾ ਹੈ। ਪਹਿਲਾਂ ਆਪਾਂ ਇਹਨੂੰ ਕਟਿੰਗ ਕਰਕੇ ਇਹਦੇ ਨਾ ਇਸੇ ਕੱਪੜੇ ਦੀ ਜੋੜ ਲਾ ਲੈਣਾ, ਜਿਸ ਤਰ੍ਹਾਂ ਆ ਦੇਖੋ। ਇਧਰੋਂ ਆਪਾਂ 8.5 ਰੱਖਣਾ। ਇਸ ਲਈ ਕੀ ਕਰਨਾ ਸੀ ਮੈਂ, ਦੋਹੇ ਪਾਸੇ ਇੱਕ ਕੱਪੜੇ ਦਾ ਇਹਨਾਂ ਵਿੱਚੋਂ ਆ ਦੇਖੋ, ਇਸ ਤਰ੍ਹਾਂ ਕੀ ਕਰਨਾ ਹੈ, ਜਿੰਨਾ ਜਿੰਨਾ ਆਪਾਂ ਨੂੰ ਕੱਪੜਾ ਚਾਹੀਦਾ ਓਨਾ ਓਨਾ ਕਰ ਦੇਣਾ। ਆਪਾਂ ਇੱਕ ਪਾਸੇ ਜੋੜ ਲਾ ਦਿਆਂਗੇ ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਸਿਰਫ ਅਗਲੇ ਪੱਲੇ ਤੇ ਦਿਖੇ ਜੋੜ, ਮੂਹਰਲੇ ਪੱਲੇ ਤੇ, ਫਿਰ ਤਾਂ ਆਪਾਂ ਕਰ ਦੇਣਾ ਇੱਕ ਪੱਲੇ ਨਾਲ ਜੁਆਇੰਟ ਇੱਕ ਪਾਸੇ ਤੇ ਦੂਸਰਾ ਉਸੇ ਸਾਈਡ ਹੀ ਦੂਜੇ ਪੱਲੇ ਤੇ ਜੁਆਇੰਟ ਕਰ ਦੇਣਾ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਸਿਰਫ ਕੱਛਾਂ ਦੇ ਵਿੱਚ ਹੀ ਇੱਥੋਂ ਤੱਕ ਜੋੜ ਦਿਖੇ, ਤਾਂ ਫਿਰ ਕੀ ਕਰਨਾ ਆਪਾਂ ਨੂੰ, ਚਾਰੇ ਪੱਲਿਆਂ ਨਾਲ ਇਹ ਇੰਨਾ ਇੰਨਾ ਕੱਪੜਾ ਦੇਖੋ, ਦੋ ਇੱਕ, ਦੋ ਤੇ ਦੋ ਚਾਰ, ਇਹ ਚਾਰ ਤਹਿਆਂ ਨੇ। ਇਹਨਾਂ ਨੂੰ ਇਸ ਤਰ੍ਹਾਂ ਰੱਖ ਕੇ ਕੀ ਕਰਨਾ ਆਪਾਂ, ਉੱਪਰ ਹੇਠਾਂ ਚੜ੍ਹਾ ਕੇ ਰੱਖ ਸਕਦੇ ਹੋ ਅੱਧਾ ਇੰਚ, ਤੇ ਇੰਚੀ ਟੇਪ ਨਾਲ ਨਾਪ ਲੈਣਾ ਵੀ ਕਿੱਥੋਂ ਤੱਕ ਚਾਹੀਦਾ ਆਪਾਂ ਨੂੰ। ਵੈਸੇ ਤਾਂ ਆਪਾਂ ਜੇ ਜ਼ਿਆਦਾ ਕੱਪੜਾ ਮਾੜਾ ਮੋਟਾ ਖੁੱਲ੍ਹਾ ਡੁੱਲ੍ਹਾ ਰੱਖ ਸਕਦੇ ਹਾਂ। ਆ ਦੇਖੋ, 8.5 ਇੰਚ ਇੱਥੇ ਹੁੰਦਾ, ਅੱਧਾ ਅੱਧਾ ਇੰਚ ਸਲਾਈਆਂ 'ਚ ਜਾਊਗਾ, ਥੱਲੇ ਵੀ ਮਾਰ ਜਾਣਾ। ਇਹ ਕਿੰਨਾ ਹੈਗਾ ਕੱਪੜਾ ਆਪਣੇ ਕੋਲੇ? 3 4 ਇੰਚ, ਤੇ ਆਪਾਂ 3-3 ਇੰਚ ਦੀ ਇੱਥੇ ਜੋੜ ਪਾ ਦਾਂਗੇ। ਇਹ ਆ ਦੇਖੋ ਇਧਰੋਂ ਨਿਸ਼ਾਨ, ਇਹ ਇਸ ਤਰ੍ਹਾਂ। ਇਹ ਆਪਣਾ ਫਿਰ ਸਾਰੀ ਬਾਜੂ 'ਚ ਹੀ ਜੋੜ ਆ ਜਾਊਗਾ ਚਾਰੇ ਪੱਲਿਆਂ 'ਚ। ਤੇ ਜੇ ਤੁਸੀਂ ਇੱਥੋਂ ਮਤਲਬ ਜੇਕਰ ਤੁਹਾਡੀ ਮੂਹਰੀ 5 ਹੈ ਨਾ ਜਾਂ 6 ਹੈ, ਫਿਰ ਕੀ ਕਰਨਾ? ਫਿਰ 6 ਤੋਂ ਲਾ ਕੇ ਨਿਸ਼ਾਨ ਇਸ ਤਰ੍ਹਾਂ ਆਪਣਾ ਇੱਥੋਂ ਤੀਕ ਜਾਊਗਾ ਜੋੜ। ਤੇ ਅਸੀਂ ਇੱਥੇ ਇੰਨਾ ਇੰਨਾ ਹੀ ਸਾਰੇ ਮੂਹਰ ਤੀਕ ਪਾਵਾਂਗੇ ਜੋੜ ਅੱਗੇ ਤੀਕ। ਫਿਰ ਇਹਦੀ ਕਟਿੰਗ ਕਰਕੇ ਦਿਖਾਉਣੀ ਆ ਤੁਹਾਨੂੰ। ਪਹਿਲਾਂ ਆਪਾਂ ਜੋੜ ਲਾ ਲੈਂਦੇ ਹਾਂ। ਇਹ ਪੱਲੇ ਨੂੰ ਕਰ ਲੈਣਾ ਆਪਾਂ ਨੇ। ਇਸੇ ਕੱਪੜੇ ਨੂੰ ਵੀ ਆਪਾਂ ਨਾ 17 ਇੰਚ ਤਿਆਰ, ਮਤਲਬ ਲੈਂਥ 'ਚੋਂ ਉਤਾਰ ਲੈਣਾ। 17 ਇੰਚ ਲੈਂਥ 18 ਹੋ ਗਈ, 1 ਇੰਚ ਆਹ ਮੂਹਰੇ ਹੈ, ਇਹਦੇ ਬਰਾਬਰ 18 ਉਤਾਰ ਕੇ ਤੇ ਇਹਨੂੰ ਦੋ ਪੱਲਿਆਂ ਤੇ ਦੋਨਾਂ ਤੇ ਜੁਆਇੰਟ ਕਰ ਲੈਣਾ ਆਪਾਂ ਨੇ। ਇਹ ਅਸੀਂ ਜੁਆਇੰਟ ਕਰਕੇ ਦਿਖਾਉਣੇ ਆ। ਹਾਂਜੀ, ਆ ਦੇਖੋ ਆਪਾਂ ਨੇ ਨਾ ਦੋ ਪੱਲੇ ਬਣਾ ਲਏ ਇਹਦੇ, ਜਿਵੇਂ ਆਪਣੇ ਦੋ ਬਾਜੂ ਨੇ, ਦੋ ਇਹ ਪੱਲੇ ਬਣਾ ਲੈਣੇ ਆਪਾਂ ਨੇ। ਅਸੀਂ ਕੀ ਕਰਨਾ, ਇਹਦਾ ਡਿਜ਼ਾਈਨ ਦੇਖਣਾ। ਇਸ ਤਰ੍ਹਾਂ ਇਹ ਪਾਸਾ ਲਾ ਦਿਆਂਗੇ, ਦੇਖ ਕੇ ਡਿਜ਼ਾਈਨ ਵੀ ਜਿਹੜਾ ਪਾਸਾ ਆਪਣਾ ਠੀਕ ਲੱਗਦਾ, ਉਸੇ ਤਰ੍ਹਾਂ ਇਸ ਤਰ੍ਹਾਂ ਕਰ ਦੇਣੀ ਆ ਅਸੀਂ ਸਿਲਾਈ। ਸਿਲਾਈ ਅੱਧੇ ਇੰਚ ਦਾ ਮਾਰਜਨ ਦਬਾ ਦੇਣਾ ਆਪਾਂ ਨੇ, ਅੱਧਾ ਇੰਚ ਦਬਾ ਹੋਣਾ ਚਾਹੀਦਾ ਤਾਂ ਕਿ ਇਸ ਕੱਪੜੇ ਦੇ ਧਾਗੇ ਨਾ ਨਿਕਲਣ। ਵੈਸੇ ਇਹ ਕੱਪੜਾ ਕਾਟਨ ਦਾ ਹੈ, ਧਾਗੇ ਨਿਕਲਦੇ ਨਹੀਂ, ਪਰ ਫਿਰ ਵੀ ਕਈ ਵਾਰੀ ਰੇਸ਼ਮੀ ਕੱਪੜਾ ਹੁੰਦਾ ਨਾ, ਉਹਨਾਂ ਦੇ ਧਾਗੇ ਨਿਕਲਦੇ ਨੇ। ਸਿਲਾਈ ਕਰ ਲੈਣੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ।
ਆਹ ਦੇਖੋ, ਇਸ ਤਰ੍ਹਾਂ ਇਹ ਆਪਾਂ ਉੱਪਰ ਦੀ ਇਹਨੂੰ ਇਸ ਤਰ੍ਹਾਂ ਡਬਲ ਵੀ ਕਰ ਸਕਦੇ ਹਾਂ। ਇਹ ਸਿਰਫ ਨਾ ਤੁਸੀਂ ਕੀ ਕਰਨਾ, ਇਹਦੇ ਸਿਲਾਈ ਜਿਹੜੀ ਆਪਾਂ ਕਰੀ ਆ, ਉਹਦੇ ਨਾਲ ਨਾਲ ਦੀ ਸੀਨ ਲਾਵਾਂਗੇ। ਕਿਉਂ ਲਾਵਾਂਗੇ? ਕਿਉਂਕਿ ਇੱਧਰਲੀ ਸਾਈਡ ਆਪਾਂ ਇੰਟਰਲੋਕ ਕਰਾ ਦਾਂਗੇ ਜਾਂ ਕਰ ਦਿਆਂਗੇ, ਮਤਲਬ ਇੰਟਰਲੋਕ ਕਰ ਦਿਆਂਗੇ ਤੇ ਫਿਰ ਉਹਦੇ ਨਾਲ ਧਾਗੇ ਨਹੀਂ ਨਿਕਲਦੇਗੇ। ਤੇ ਜੇਕਰ ਜਿਵੇਂ ਇੱਧਰ ਆਪਣੇ ਕੰਨੀ ਵਾਲਾ ਕੱਪੜਾ ਆ ਜਾਂਦਾ ਹੈਗਾ, ਇਹਨਾਂ ਦੇ ਨੀਚੇ ਵੀ ਕੰਨੀ ਵਾਲਾ ਕੱਪੜਾ, ਫਿਰ ਆਪਾਂ ਉਹਨੂੰ ਉਲਟਾ ਕਰਕੇ ਸਿਲਾਈ ਲਾ ਕੇ ਦੱਬ ਦਿੰਦੇ ਆ, ਫਿਰ ਇਹਦੇ ਧਾਗੇ ਨਿਕਲਦੇ, ਕਿਸੇ ਵੀ ਕੱਪੜੇ ਦੇ ਜਿਹੜੇ ਧਾਗੇ ਨਿਕਲਣ ਵਾਲੇ ਹੁੰਦੇ ਨੇ। ਆਹ ਦੇਖੋ, ਇੱਕ ਪੱਲੇ ਤੇ ਜੋੜ ਲੱਗ ਗਿਆ। ਹੁਣ ਇਸੇ ਨੂੰ ਚੱਕ ਕੇ ਆਪਾਂ ਇਸੇ ਦੇ ਦੂਸਰੇ ਪੱਲੇ ਤੇ ਤਾਂ ਜੋੜ ਲਾ ਰਹੇ ਹਾਂ। ਪਹਿਲਾਂ ਆਪਾਂ ਲਾਵਾਂਗੇ ਜੋੜ, ਫਿਰ ਇਹਦੀ ਵਿਚਕਾਰੋਂ ਕਟਿੰਗ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਮੋਢੇ ਦੇ, ਮਤਲਬ ਜਿਹੜੀ ਆਪਾਂ ਬਾਂਹ ਦੀ ਕਟਾਈ ਕਰਨੀ ਹੈਗੀ, ਕਾਟ ਪਾਉਣੀ ਹੈ ਮੋਢੇ ਦੀ, ਉਹ ਪਾਵਾਂਗੇ। ਅੱਧਾ ਇੰਚ ਛੱਡਿਆ ਨਾ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਦੇਖੋ, ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਡਬਲ ਫੋਲਡ, ਫਿਰ ਇਹਦੇ ਉੱਪਰ ਦੀ ਇੱਧਰ ਸਾਈਡ ਸਾਈਡ ਤੇ ਦੀ ਸਿਲਾਈ ਕਰ ਦੇਣੀ ਹੈ। ਇਹਨੂੰ ਜੋੜ ਲਾ ਕੇ ਇੱਕ ਬਾਜੂ ਇਸ ਤਰ੍ਹਾਂ, ਮਤਲਬ ਕਿ ਆ ਦੇਖੋ, ਇਸ ਤਰ੍ਹਾਂ ਜੋੜ ਲਾਤਾ। ਇਹਨੂੰ ਆਪਾਂ ਨਾ ਇਹ ਸਿਲਾਈਆਂ ਨੂੰ ਦੱਬ ਦਿੱਤਾ ਅੰਦਰਲੀ ਸਾਈਡ। ਹੁਣ ਕੀ ਕਰਨਾ ਇਹਨੂੰ, ਦੂਜੀ ਬਾਜੂ ਵੀ ਆਪਾਂ ਇਸੇ ਤਰ੍ਹਾਂ ਹੀ ਪਾਉਣੀ, ਦੂਸਰੀ ਬਾਜੂ ਵੀ ਇਸੇ ਤਰ੍ਹਾਂ ਹੀ ਜੋੜ ਲਾ ਕੇ। ਹਾਂਜੀ, ਆ ਦੇਖੋ ਜੀ, ਆਪਾਂ ਨੇ ਦੂਸਰੀ ਬਾਜੂ ਵੀ ਇਸੇ ਤਰ੍ਹਾਂ ਰੈਡੀ ਕਰ ਰੱਖੀ ਹੈ, ਤਿਆਰ ਕਰ ਲਈ। ਹੁਣ ਇਹਨੂੰ ਆਪਾਂ ਇਹਦਾ ਸੈਂਟਰ ਬਣਾ ਕੇ, ਮਤਲਬ ਜਿਹੜਾ ਆਪਾਂ ਨੇ ਜੋੜ ਲਾਇਆ ਉਹ ਚੀਜ਼ ਨੂੰ ਦੋਏ ਜੋੜ ਬਰਾਬਰ ਕਰ ਲੈਣੇ ਆ ਇਸ ਤਰ੍ਹਾਂ, ਤੇ ਇਹਦੇ ਵਿਚਕਾਰੋਂ ਨਾ ਕਟਿੰਗ ਕਰ ਦੇਣੀ ਹੈ। ਕਟਿੰਗ ਆਪਾਂ ਜਦੋਂ ਆਪਾਂ ਕਾਟ ਪਾਉਣੇ ਆ ਉਦੋਂ ਵੀ ਹੋ ਸਕਦੀ ਹੈ, ਪਰ ਜੇ ਆਪਾਂ ਕਿਸੇ ਨੂੰ ਨਹੀਂ ਵੀ, ਮੇਰੀ ਭੈਣ ਨੂੰ ਇੰਨਾ ਤਰੀਕਾ ਹੁੰਦਾ ਨਾ, ਤੇ ਉਹ ਕਈ ਵਾਰੀ ਆਹ ਕੱਪੜਾ ਅੱਗੇ ਪਿੱਛੇ ਹੋ ਜਾਂਦਾ। ਆ ਦੇਖੋ, ਇਹਨੂੰ ਆਪਾਂ ਵਿਚਕਾਰੋਂ ਇਸ ਤਰ੍ਹਾਂ ਕੱਟ ਕਰ ਦੇਣਾ ਦੋਨਾਂ ਨੂੰ। ਇਸ ਤਰ੍ਹਾਂ ਦੋਏ ਪੱਲਿਆਂ ਤੇ ਜੋੜ ਲਗਾ ਰਹੇ। ਤੇ ਆਹ ਦੇਖੋ ਦੂਸਰਾ ਪੱਲਾ।
ਹੁਣ ਇਹ ਜੋੜ ਨਾਲ ਜੋੜ ਮਿਲਾ ਕੇ ਇਸ ਤਰ੍ਹਾਂ ਤੇ ਇਧਰੋਂ ਵੀ ਐਂ, ਠੀਕ ਹੈ। ਇਹਨੂੰ ਆਪਾਂ ਵਧੀਆ ਮਤਲਬ ਬਿਲਕੁਲ ਸਹੀ ਕਰਕੇ ਰੱਖ ਲੈਣਾ ਹੈ ਤੇ ਇੱਥੋਂ ਆਪਾਂ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਜਦੋਂ ਆਪਾਂ ਕਰਾਂਗੇ, ਉਦੋਂ ਵੀ ਆਪਣਾ ਕੱਪੜਾ ਅੱਗੇ ਪਿੱਛੇ ਹੋ ਸਕਦਾ, ਤੇ ਇਸ ਨੂੰ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਧਿਆਨ ਨਾਲ ਇਹਦੀ ਸੈਟਿੰਗ ਕਰਨੀ ਹੈ। ਮਾੜਾ ਮੋਟਾ ਕੱਪੜਾ ਚੱਲ ਜਾਂਦਾ ਹੁੰਦਾ, ਜ਼ਿਆਦਾ ਕੱਪੜਾ ਫਿਰ ਇੱਕ ਪਾਸੇ ਜ਼ਿਆਦਾ ਹੋ ਜੇ, ਇੱਕ ਪਾਸੇ ਘੱਟ ਹੈ, ਉਹਦੇ ਆਪਣਾ ਬਾਜੂ ਇੱਥੋਂ ਅੱਗੇ ਪਿੱਛੇ ਹੋ ਜੂਗੀ, ਇੱਕ ਪਾਸੇ ਸਾਈਡੋਂ ਜ਼ਿਆਦੇ ਇੱਕ ਪਾਸੇ ਚਲੀ ਜਾਊਗੀ। ਹੁਣ ਦੇਖੋ ਕੀ ਕਰਨਾ ਅਸੀਂ ਨੇ, ਬਾਂਹ ਦੀ ਮੂਹਰੀ ਰੱਖਣੀ ਹੈ 6.5 ਇੰਚ ਤਿਆਰ, ਅਸੀਂ 7.5 ਕੱਟਾਂਗੇ ਤੇ ਇੱਥੋਂ ਟੇਢਾ ਲਾ ਲੈਣਾ ਨਿਸ਼ਾਨ 8.5, 8.75 ਦਾ। ਡਾਊਨ ਕਿੰਨੀ ਕਰਨੀ ਹੈਗੀ? 3 ਇੰਚ ਤੇ 1.5 1.5 ਇੰਚ ਛੱਡਣਾ ਆਪਾਂ ਮਾਰਜਨ ਇਸ ਜਗ੍ਹਾ ਤੋਂ। ਇੱਥੋਂ ਆਪਾਂ ਛੱਡਿਆ 1 ਇੰਚ ਤੇ ਅੱਧਾ ਇੰਚ ਆਪਾਂ ਹੋਰ ਲੈ ਲੈਣੇ, ਕਿਉਂਕਿ ਜਦੋਂ ਆਪਣੀ ਸਿਲਾਈ ਹੋ ਗਈ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਵੀ ਕਰ ਦਿੰਦੇ ਹੁੰਦੇ ਆ। ਹੁਣ ਦੇਖੋ ਇੱਥੋਂ ਆਪਾਂ ਕੀ ਕਰਨਾ, ਅਸੀਂ 1.5 ਇੰਚ ਛੱਡ ਦੇਣਾ ਉੱਪਰੋਂ, 1.5 ਇੰਚ ਉੱਪਰੋਂ ਛੱਡ ਕੇ ਇਹਨੂੰ ਇਸ ਤਰ੍ਹਾਂ ਆਪਾਂ ਪਾ ਲੈਣੀ ਆ ਗੁਲਾਈ। ਇਹ ਆਪਾਂ ਨਾ ਐਂ ਬਸ ਬਾਹਰਲੀ ਸਾਈਡ ਨੂੰ ਪਾਉਣੀ ਆ ਗੁਲਾਈ ਇਸ ਤਰ੍ਹਾਂ। ਇਹ ਆਪਣੀ ਪਿਛਲੇ ਪੱਲੇ ਵਾਲੀ ਕਾਟ ਹੈ, ਠੀਕ ਹੈ। ਜਿਹੜਾ ਆਪਾਂ ਇੱਥੇ ਤੁਹਾਨੂੰ ਦੱਸਦੇ ਆ, ਇਹ ਨਿਸ਼ਾਨ ਆਪਣਾ ਬਾਹਰਲੀ ਸਾਈਡ ਦਾ ਹੋ ਗਿਆ ਮਾਰਜਨ। ਹੁਣ ਤੁਸੀਂ ਕੀ ਕਰਨਾ, ਜੇ ਤੁਹਾਨੂੰ ਨਹੀਂ ਵੀ ਪਤਾ ਲੱਗ ਰਿਹਾ ਵੀ ਕਿੰਨੀ ਇੱਥੋਂ ਕਾਟ ਦੇਣੀ ਆ, ਇਸ ਜਗ੍ਹਾ ਤੋਂ ਆਪਾਂ ਇੱਥੋਂ ਤੱਕ ਮਿਣ ਲੈਣਾ। 8.75 ਛੱਡਿਆ ਸੀ ਆਪਾਂ ਨੇ ਤੇ 8.75 ਦਾ ਅੱਧ ਕਰ ਲੈਣਾ ਇਸ ਤਰ੍ਹਾਂ, ਐਂਚੀ ਟੇਪ ਫੋਲਡ ਕਰਕੇ ਇੱਥੇ ਲਾ ਲੈਣਾ ਨਿਸ਼ਾਨ ਤੇ ਇਸ ਜਗ੍ਹਾ ਨੂੰ ਅੰਦਰ ਨੂੰ ਪੌਣੇ ਇੰਚ ਦੀ ਗੁਲਾਈ ਦੇ ਦੇਣੀ, ਪੌਣੇ ਇੰਚ ਦੀ ਕਾਟ ਪਾਉਣੀ ਹੈ। ਇੱਥੋਂ ਬਸ ਪਤਲਾ ਪਤਲਾ ਸ਼ੇਪ ਬਣਾਉਂਦੇ ਜਾਣਾ, ਇਧਰੋਂ ਸ਼ੇਪ ਪੱਤੇ ਦੀ ਘਟਾਉਂਦੇ ਜਾਣਾ। ਆ ਦੇਖੋ ਇਸ ਤਰ੍ਹਾਂ ਬਣ ਜਾਣਾ ਇਹ। ਤੇ ਫਿਰ ਕੀ ਕਰਨਾ ਆਪਾਂ ਨੇ, ਜਿਹੜੀ ਆਪਾਂ ਫਿਟਿੰਗ ਵਾਲਾ ਲਾਉਣਾ ਨਿਸ਼ਾਨ, ਉਹ ਆਪਾਂ ਇਹ ਸ਼ੇਪ ਪੱਟੀ ਨਾਲ ਲਾਵਾਂਗੇ। ਇਸ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਐਂਚੀ ਟੇਪ ਨਾਲ ਵੀ ਠੀਕ ਹੈ, ਪਰ ਕਈ ਲੋਕ ਕੀ ਕਹਿੰਦੇ ਨੇ, ਕਈ ਮੇਰੀਆਂ ਭੈਣਾਂ ਕਹਿੰਦੇ ਸ਼ੇਪ ਪੱਟੀ ਵਾਲੀ ਫਿਟਿੰਗ ਬਹੁਤ ਵਧੀਆ ਆਉਂਦੀ ਹੈ।
ਤੇ ਇਸ ਤਰ੍ਹਾਂ ਕੀ ਕਰ ਦੇਣਾ ਆਪਾਂ ਨੇ ਇਸ ਨੂੰ, ਦੇਖੋ ਐਂ ਮਾਰਜਨ ਛੱਡਦੇ ਹੋਏ ਇੱਥੋਂ ਆਪਣਾ ਲਾਉਣਾ ਸੀ ਅਸੀਂ 1 ਇੰਚ 6.5 ਤੇ। ਇਹ ਆਪਣਾ ਇੱਥੇ ਆਊਗਾ ਨਿਸ਼ਾਨ, ਇੱਥੇ। ਥੋੜਾ ਜਿਹਾ ਗਲਤ ਲੱਗ ਗਿਆ ਸੀ ਜੀ। ਇਸ ਤਰ੍ਹਾਂ ਜਿਹੜਾ ਇਹ ਮਾਰਜਨ ਆਪਣਾ 1.5 ਇੰਚ ਛੱਡਣਾ ਅਸੀਂ ਨੇ ਬਸ। ਜੇ ਤੁਹਾਨੂੰ ਜ਼ਿਆਦਾ ਲੱਗ ਰਿਹਾ 1.5 ਇੰਚ, ਜਦੋਂ ਆਪਾਂ ਕੀ ਕਰਾਂਗੇ, ਇਹਦੀ ਫਿਟਿੰਗ ਦੀ ਸਿਲਾਈ ਹੋ ਜੂਗੀ, ਉਸ ਤੋਂ ਬਾਅਦ ਜੇ ਤੁਹਾਨੂੰ ਜ਼ਿਆਦਾ ਲੱਗ ਰਿਹਾ ਹੈ ਤਾਂ ਇਹਨੂੰ ਤੁਸੀਂ ਥੋੜਾ ਥੋੜਾ ਹੋਰ ਕਟਿੰਗ ਕਰ ਸਕਦੇ ਹੋ। ਬਾਹਲਾ ਨਹੀਂ ਕੱਟਣਾ, ਬਸ ਅੱਧੇ ਇੰਚ ਤੋਂ ਜ਼ਿਆਦਾ ਇੱਥੇ ਹੋਣਾ ਚਾਹੀਦਾ, 1 ਇੰਚ ਤਾਂ ਜ਼ਰੂਰ ਹੋਣਾ ਚਾਹੀਦਾ। ਕਈ ਵਾਰੀ ਸਰੀਰ ਭਾਰੀ ਹੋ ਜਾਂਦਾ ਹੈ ਤੇ ਆਪਾਂ ਨੂੰ ਬਾਜੂ ਖੋਲਣੇ ਵੀ ਪੈ ਸਕਦੇ ਨੇ ਬਾਜੂਆਂ ਨੂੰ। ਤੇ ਇਸ ਤਰ੍ਹਾਂ ਆਪਾਂ ਨੇ ਇੱਥੇ ਲਾ ਲੈਣਾ ਕੱਟ ਦਾ ਨਿਸ਼ਾਨ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਬਾਜੂ ਨੂੰ ਜੇਕਰ ਆਪਣਾ ਨਾ ਕੱਪੜਾ ਥੋੜਾ ਹੋਵੇ ਤੇ ਕਿਸ ਤਰ੍ਹਾਂ ਜੋੜ ਪਾਉਣਾ। ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤੇ ਇਸ ਦਾ ਆਪਾਂ ਦਿਖਾਵਾਂਗੇ ਜਿਹੜਾ ਮੂਹਰੇ ਡਿਜ਼ਾਈਨ ਬਣਾਉਣਾ, ਉਹ ਅਗਲੀ ਵੀਡੀਓ 'ਚ। Thank you ਜੀ, ਧੰਨਵਾਦ।